ਨਜਾਇਸ਼ ਸ਼ਰਾਬ ਦੇ ਕਾਰੋਬਾਰ 'ਚ ਦਲਾਲ ਸ਼ਾਮਲ ਦਫਤਰ ਕਪੂਰਥਲਾ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸ਼ਰਾਬ ਕਾਰੋਬਾਰੀ ਰਮਨ ਕੁਮਾਰ ਅਤੇ ਉਸਦੇ ਸਾਥੀ ਪ੍ਰਭਜੋਤ ਸਿੰਘ ਵਾਲੀਆ ਨੇ ਦੱਸਿਆ ਕਿ ਕਪੂਟਲਾ ਇਲਾਕੇ 'ਚ ਪਹਿਲਾਂ ਹੀ ਕਈ ਲੋਕ ਨਜਾਇਸ਼ ਸ਼ਰਾਬ ਵੇਚਣ ਦਾ ਧੰਦਾ ਕਰ ਰਹੇ ਨੇ ਅਤੇ ਸਰਕਾਰੀ ਮਾਲੀਏ ਦਾ ਨੁਕਸਾਨ ਕਰ ਰਹੇ ਨੇ ਤੇ ਸਾਡੇ ਸ਼ਰਾਬ ਦੇ ਕਾਰੋਬਾਰ ਤੇ ਵੀ ਹੁਣ ਤਾਂ ਨਾਮੀ ਦਲਾਲ ਵੀ ਨਜਾਇਸ਼ ਸ਼ਰਾਬ ਵੇਚਣ ਦੇ ਧੰਦੇ ਵਿੱਚ ਸ਼ਾਮਲ ਹੋ ਗਏ ਨੇ ਕਪੂਰਥਲਾ 'ਚ ਕੁਝ ਅਜਿਹੇ ਕਮਿਸ਼ਨ ਏਜੰਟ ਨੇ ਜੋ ਨਜਾਇਜ਼ ਸ਼ਰਾਬ ਦੀ ਤਸਕਰੀ ਅਤੇ ਵੇਚਣ ਦਾ ਧੰਦਾ ਕਰ ਰਹੇ ਨੇ ਜਿਸ ਬਾਰੇ ਸਾਨੂੰ ਕਾਫੀ ਸਮਾਂ ਪਹਿਲਾਂ ਜਾਣਕਾਰੀ ਮਿਲੀ ਸੀ ਪਰ ਉਸ ਨਾਮੀ ਕਮਿਸ਼ਨ ਏਜੰਟ ਨੂੰ ਨਜਾਇਜ਼ ਸ਼ਰਾਬ ਵੇਚਣ ਦੇ ਧੰਦੇ ਨਾਲ ਜੋੜ ਕੇ ਉਸ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ ਜੇਕਰ ਅਸੀਂ ਅਜਿਹਾ ਕੰਮ ਕੀਤਾ ਹੁੰਦਾ ਤਾਂ ਕਪੂਰਥਲਾ ਵਿੱਚ ਇਹ ਇੱਕ ਵੱਡਾ ਮੁੱਦਾ ਬਣ ਜਾਣਾ ਸੀ ਹੋਰ ਉਹਨਾਂ ਨੇ ਕੀ ਕਿਹਾ ਸੁਣੋ ਪੂਰੀ ਖਬਰ ਅੰਦੇ ਸਰ ਅੱਜ ਦੀ ਪ੍ਰੈਸ ਕਾਨਫਰੰਸ ਦਾ ਕੀ ਮੋਟਿਵ ਕੀ ਸੀ ਤੁਹਾਡਾ ਅੱਜ ਦੀ ਪ੍ਰੈਸ ਕਾਨਫਰੰਸ ਦਾ ਮੇਨ ਮੋਟਿਵ ਇਹ ਸੀ ਜੀ ਜਿਹੜੇ ਬੀਤੇ ਦਿਨ ਦੋ ਗੱਡੀਆਂ ਫੜੀਆਂ ਹੋਈਆਂ ਇੱਕ ਹੰਡਾ ਸਿਟੀ ਜਿਸ ਨੂੰ ਮੋਰਿਸ਼ ਸ਼ਰਮਾ ਚਲਾ ਰਿਹਾ ਸੀ ਇੱਕ ਕੈਲਟੋ ਗੱਡੀ ਜਿਸ ਨੂੰ ਗੁਰਪ੍ਰੀਤ ਸਿੰਘ ਉਰਫ ਕੋਪੀਨਾਂ ਚਲਾ ਰਿਹਾ ਸੀ ਜਿਸ ਤੋਂ ਕਾਫੀ ਭਾਰੀ ਮਾਤਰਾ ਦੇ ਵਿੱਚ ਇੰਗਲਿਸ਼ ਸ਼ਰਾਬ ਜੋ ਜਲੰਧਰ ਤੋਂ ਐਵੀਐਸ ਚਾਰ ਨਾਮ ਦੀ ਫਰਮ ਤੋਂ ਫੇਲ ਡਿਸਟ੍ਰੀਸ਼ਨ ਸਾਈਟ ਤੋਂ ਲੱਗੇ ਆ ਰਹੇ ਸੀ ਕਿਤੇ ਐਸਐਸਪੀ ਬਤਲਾ ਪਤਸਲਾ ਗੁਪਤਾ ਜੀ ਦੇ ਦਿਸ਼ਾ ਨਿਰਦੇਸ਼ ਤੇ ਸੀਆਈਡੀ ਟੀਮ ਨੇ ਇਹਨਾਂ ਦੋਵਾਂ ਗੱਡੀਆਂ ਨੂੰ ਰੋਕ ਕੇ ਇਤਿਹਾਜ਼ਤ ਕੀਤੀ ਜਿਹਦੇ ਵਿੱਚੋਂ ਕਾਫੀ ਇੰਗਲਿਸ਼ ਦਾ ਕਰ ਰਹੇ ਹੋ ਜੀ ਸਰ ਜੇਪ ਗੱਲ ਕਰੀ ਜਿੱਥੇ ਕਿ ਪਹਿਲਾਂ ਤੋਂ ਸਲਮ ਏਰੀਆ ਸ਼ਰਾਬ ਦੋ ਨੰਬਰ ਤੇ ਸ਼ਰਾਬ ਵੇਚਣ ਦੇ ਵਿੱਚ ਇਨਵੋਲਡ ਹੁੰਦਾ ਸੀ ਹੁਣ ਆਰਟੀਵੀ ਜਿਹੜਾ ਕਿ ਪਾਰੀ ਬਣ ਗਿਆ ਸ਼ਰਾਬ ਦੇ ਤੇ ਉਹ ਚੀਜ਼ਾਂ ਨੂੰ ਕਿੱਦਾਂ ਦੇਖਦੇ ਤੁਸੀਂ ਇਸ ਦੀ ਇਨਫੋਰਮੇਸ਼ਨ ਕਾਫੀ ਦਿਨ ਪਹਿਲਾਂ ਆ ਚੁੱਕੀ ਹੋਈ ਸੀ ਇਹਨੂੰ ਵੈਰੀਫਾਈ ਕਰ ਲਈ ਕਿ ਇੱਕ ਨਾਮੀ ਬੰਦੇ ਨੂੰ ਸ਼ਰਾਬ ਦੇ ਟ੍ਰੇਡ ਦੇ ਨਜਾਇਜ਼ ਸ਼ਰਾਬ ਦੇ ਟ੍ਰੇਡ ਦੇ ਨਾਲ ਜੋੜ ਕੇ ਉਹਨੂੰ ਫੜਨਾ ਬੜੀ ਵੱਡੀ ਗੱਲ ਆ ਯਾਨੀ ਇਹ ਇਸ਼ੂ ਭੰਜਣਾ ਹੈ ਸ਼ਹਿਰ ਦੇ ਵਿੱਚ ਜਿੰਨੂੰ ਕੀ ਸਾਡੀ ਵੈਰੀਫਿਕੇਸ਼ਨ ਦੇ ਚੇ ਪਤਾ ਲੱਗਾ ਸੀਗਾ ਵੀ ਗੁਰਪ੍ਰੀਤ ਉਹ ਕੋਪੀ ਨੇ ਅੰਗਾਪੇ ਨਾਲ ਇਹਨੂੰ ਜੁਆਇਨ ਕਰਾਇਆ ਉਹਨੇ ਇਹਨੂੰ ਆਪਣੇ ਨਾਲ ਜਿਹੜੀ ਸ਼ਰਾਬ ਦੀਸ ਮਰਿਨ ਕਰਦਾ ਉਹ ਉਹਦੇ ਵਿੱਚ ਆਪਣੇ ਨਾਲ ਇਹਨੂੰ ਕਰਕੇ ਤੇ ਇਕੱਠੇ ਇਹ ਸ਼ਰਾਬ ਚੈਰ ਦੇ ਇਸ ਪਲਾਈ ਲਿਆ ਤੇ ਆ ਗਏ ਕਹਿੰਦੇ ਮਤਲਬ ਕਿ ਜਿਹੜਾ ਕਿ ਸਫੇਦ ਨਕਾਬ ਪੋਸ਼ ਹੈਗਾ ਉਹ ਵੀ ਸ਼ਰਾਬ ਦੇ ਵਪਾਰੀ ਬਨਦੇ ਜਾ ਰਹੇ ਹੈ ਬਿਲਕੁਲ ਬਨਦੇ ਜਾ ਰਹੇ ਹੈ ਤੇ ਇਸ ਮੰਦੀ ਪੁਲਿਸ ਪ੍ਰਸ਼ਾਸਨ ਨੂੰ ਇਹਨਾਂ ਸਫੇਦ ਨਕਾਬ ਪੋਸ਼ਾਂ ਤੇ ਕੀ ਕਾਰਵਾਈ ਕਰਨੀ ਚਾਹੀਦੀ ਹੈ ਇਹ ਜਿਹੜੀ ਕਾਰਵਾਈ ਹੋਈ ਹੈ ਜੀ ਇਹ ਇੱਕ ਜੀ ਲਿਸਟ ਦਿੱਤੀ ਸੀ ਇੱਕ ਸ਼ਰਬਤ ਦੇ ਜਿਹੜੇ ਇਲੀਗਲ ਕੰਮ ਕਰਦੇ ਆ ਸ਼ਰਾਬ ਦਾ ਮੈਡਮ ਨੇ ਮਾਨਯੋਗ ਐਸਐਸਪੀ ਸਾਹਿਬ ਨੂੰ ਤੇ ਉਹਨਾਂ ਨੇ ਅੱਗੇ ਕਾਰਵਾਈ ਕਰਕੇ ਸੀਆਈਏ ਇੰਸਪੈਕਟਰ ਸਾਹਿਬ ਨੂੰ ਤੇ ਹੋਰ ਕਈ ਗੁਪਤ ਟੀਮਾਂ ਬਣਾ ਕੇ ਤੇ ਇਹ ਸਾਰੀ ਇਨਫੋਰਮੇਸ਼ਨ ਗੈਦਰ ਕਰਕੇ ਤੇ ਰੇਡ ਕਰਵਾ ਕੇ ਦਿੱਤ ਗਿਆ ਫਿਰ ਨੂੰ ਤੇ ਜਿਹੜਾ ਗੋਪੀ ਨੰਗਾ ਹੈਗਾ ਉਹਦਾ ਕੀ ਸਟੇਟਸ ਵਾ ਗੋਪੀ ਨੰਗਾ ਦਾ ਕਾਫੀ ਪੁਰਾਣਾ ਸਟੇਟਸ ਹੈ ਪਹਿਲਾਂ ਵੀ ਇਹ ਸ਼ਰਾਬ ਦੀ ਸਮਗਲਿੰਗ ਕਰਦਾ ਰਿਹਾ 18 19 ਇੱਤੇ ਪਰਚੇ ਆ ਜਿੱਥੇ ਲੁੱਟ ਖੋਦੇ ਸ਼ਰਾਬੇ ਅਸਲਾਹਤ ਲੱਗੀ ਹੋਈ ਹੈ ਲੜਾਈ ਝਗੜਿਆਂ ਦੇ 26 ਹੈ 307 ਦੇ ਕਰਜ਼ੇ ਹੈ ਮਤਲਬ ਕਾਫੀ ਬੈਡ ਕੈਰੇਕਟਰ ਦਾ ਬੰਦਾ ਹੈ ਤੇ ਕਾਫੀ ਪਰਚੇ ਤੇ ਬਹਿਲਾ ਵੀ ਹੈਗੇ ਤੁਹਾਨੂੰ ਨਹੀਂ ਲੱਗਦਾ ਕਿ ਜਦ ਤੱਕ ਜਿਹੜੇ ਤੇ ਪਾਣੀ ਹੈਗੇ ਜਦੋਂ ਕਿ ਇਧਰ 2 ਨੰਬਰ ਤੇ ਸ਼ਰਾਬ ਵੇਚਦੇ ਕਿਦਰ ਕਿਤੇ ਇਹਨਾਂ ਨੂੰ 1 ਨੰਬਰ ਦੇ ਵਿੱਚ ਆ ਕੇ ਵਪਾਰ ਕਰਨਾ ਚਾਹੀਦਾ ਇਹ ਇਹਨਾਂ ਦੀ ਆਪਣੀ ਸੋਚ ਨਹੀਂ ਹੈ ਕਿ ਇਹਨਾਂ ਨੂੰ ਕਾਰੋਬਾਰ ਕਰਨ ਵਾਸਤੇ ਸਲਾਹਸ਼ੀਤ ਦੇ ਨਹੀਂ ਸਕਦੇ ਹਣ ਤੁਸੀਂ ਕੀ ਕਾਰਵਾਈ ਲਈ ਕੀ ਮੰਗ ਕਰਦੇ ਕਿ ਇਧਰ ਬੰਦੇ ਦੇ ਉੱਤੇ ਕੀ ਕਾਰਵਾਈ ਹੋਣੀ ਚਾਹੀਦੀ ਅਸੀਂ ਜਿਹੜੀ ਪਹਿਲਾਂ ਲਿਸਟ ਦਿੱਤੀ ਸੀ ਜੀ ਉਹ ਲਿਸਟ ਦੇ ਉੱਤੇ ਕਾਫੀ ਸਾਲਾਂ ਤੋਂ ਜਿਹੜੇ ਕਾਰੋਬਾਰ ਕਰਦੇ ਗਏ ਨਜਾਇਜ਼ ਸ਼ਰਾਬ ਦਾ ਉਹਨਾਂ ਖਿਲਾਫ ਲਿਸਟ ਸੀ ਜੀ ਜਿਹੜੇ ਇਹ ਆਰਤੀਏ ਵਰਗ ਦੇ ਲੋਕ ਵੀ ਨਜਾਇਜ਼ ਸ਼ਰਾਬ ਦੀ ਸਮਗਲੀ ਕਰਨੀ ਸ਼ੁਰੂ ਕਰ ਦਿੱਤੀ ਹੈ ਅਸੀਂ ਪੁਲਿਸ ਕਪਤਾਨ ਸਾਹਿਬ ਨੂੰ ਇਹ ਮੰਗ ਕਰਦੇ ਹਾਂ ਇਨ੍ਹਾਂ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਆਪਣੀਆਂ ਟੀਮਾਂ ਬਣਾ ਕੇ ਤੇ ਜਿਹੜੇ ਨਵੇਂ ਜਾਰੇ ਸ਼ਹਿਰ ਦੇ ਵਿੱਚ ਸਪਲਾਈ ਕਰ ਰਹੇ ਆ ਉਹਨਾਂ ਨੂੰ ਫੜ ਕੇ ਉਹਨਾਂ ਦੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹ ਗੱਲ ਕਰੀ ਰੈਵਨਿਊ ਲੈ ਕੇ ਰੈਵਨਿਊ ਨੂੰ ਕਿੱਦਾਂ ਲਾਸ ਹੋ ਰਿਹਾ ਤੁਹਾਡਾ ਰੈਵਨਿਊ ਲਾਸ ਬਹੁਤ ਜ਼ਿਆਦਾ ਹੋ ਰਿਹਾ ਜੀ ਇਸ ਵੇਲੇ ਜਿਸ ਸਾਹਬ ਨਾਲ ਅਸੀਂ ਵੀ ਘਾਟੇ ਦੇ ਵਿੱਚ ਬੈਠੇ ਆਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਸਰਕਾਰ ਦੇ ਮਾਲੀਆਂ ਨੂੰ ਤੇ ਨੁਕਸਾਨ ਪਹੁੰਚੇਗਾ ਹੀ ਪਹੁੰਚੇਗਾ ਪਰ ਡਿਸਟ੍ਰਿਕਟ ਕਪੂਰਥਲਾ ਦੇ ਠੇਕੇ ਨੂੰ ਕੋਈ ਜਲਦੀ ਲਏਗਾ ਨਹੀਂ ਕਿਉਂਕਿ ਜਿਸ ਸਾਹਬ ਨਾਲ ਇੱਥੇ ਨਜਾਇਜ਼ ਗਾਹਕੀ ਕੀਤੀ ਪਈ ਹੈ ਤਾਂ ਸਰਕਾਰ ਨੂੰ ਚਾਹੀਦਾ ਕਿ ਇਸ ਬੰਦੇ ਕੋਈ ਅਲੱਗ ਜਿਹੀ ਕੋ ਪਾਲਿਸੀ ਐਕਸਾਈਜ਼ ਵੱਲੋਂ ਲਾਗੂ ਕੀਤੀ ਜਾਵੇ ਜੀ ਜਿੱਦਾਂ ਹੁਣ ਕੋਈ ਕਿਸੇ ਕੋ 50 ਬੇਟੀਆਂ ਵਿੱਚ ਫੜੀਆਂ ਜਾਂਦੀਆਂ ਹਨ ਤੇ ਸਰਕਾਰ ਕੋਲੋ ਸ਼ਰਾਬ ਦੇ ਉੱਤੇ ਕੋਈ ਇਹੋ ਜਿਹਾ ਕਾਨੂੰਨ ਨਹੀਂ ਹੈਗਾ ਬੰਦੇ ਫੜੇ ਜਾਂਦੇ 15 ਮਿੰਟਾਂ ਜਮਾਨਤ ਲੈ ਕੇ ਬਾਹਰ ਆ ਜਾਂਦੇ ਆ ਅਗਲੇ ਦਿਨਸ ਵੀਰੇ ਉਹ ਫੇਰ ਕਾਰਵਾਈ ਕਰ ਆਪਣਾ ਕੰਮ ਸ਼ੁਰੂ ਕਰ ਲੈਂਦੇ ਆ ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਸ਼ਰਾਬ ਨੂੰ ਲੈ ਕੇ ਕੋਈ ਕਾਨੂੰਨ ਇਹੋ ਜਿਹਾ ਬਣਾਇਆ ਜਾਵੇ ਜਿੱਤੇ ਇਹ ਫੜੇ ਜਾਂ ਲੋਕੀ ਬਲੈਕ ਜਿਹੜੇ ਬਲੈਕ ਕਰਦੇ ਆ ਤੇ ਕੋਈ 2-3 ਮਹੀਨੇ ਅੰਦਰ ਲਾਣ ਜੇਲ੍ਹ ਦੇ ਵਿੱਚ ਤਾਂ ਜੋ ਕੀ ਸਰਕਾਰ ਦੇ ਮਾਲੀਆ ਨੂੰ ਰਿਕਵਰੀ ਹੋ ਸਕੇ ਕਪੂਰਥਲਾ ਤੋਂ ਨਰੇਸ਼ ਖੋਸਲਾ ਦੀ ਰਿਪੋਰਟ